ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦੀ ਸਾਜੀ ਨਵਾਜੀ, ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ ਜੀ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ ਬਹੁਤ ਹੀ ਆਨੰਦਮਈ ਕੀਰਤਨ ਕਰ ਰਹੇ ਸਨ, ਬੜਾ ਆਨੰਦ ਆ ਰਿਹਾ ਸੀ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਆਪ ਜੀ ਦੀ ਸੇਵਾ ਵਿੱਚ ਇੱਕ ਕਵਿਤਾ ਕਹਿਣੀ ਹੈ। ਇਸ ਬੱਚੀ ਦੇ ਜਨਮ ਦਿਨ ਮਨਾਉਣ ਦੀ ਖੁਸ਼ੀ ਅੰਦਰ ਸੁਣੋ ਪਿਆਰ ਨਾਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੋਭਾ ਦਾ ਸ਼ਬਦ ਹੈ, ਸਾਰਿਆਂ ਨੇ ਪਿਆਰ ਨਾਲ ਸਰਵਣ ਕਰਨਾ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਆਗਿਆ ਭਈ ਅਕਾਲ ਕੀ, ਤਵੇ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਸੁਣੋ ਗੱਲ ਸਿੰਘੋ ਸਰਦਾਰੋ ਬਈ, ਸੁਣੋ ਗੱਲ ਸਿੰਘੋ ਸਰਦਾਰੋ ਬਈ, ਤੁਸੀਂ ਆਪਣਾ ਫਰਜ਼ ਭੁਲਾਉਣਾ ਨਹੀਂ। ਗੁਰੂ ਗ੍ਰੰਥ ਹਮਾਰਾ ਏਕ ਗੁਰੂ ਦੇ ਧਾਰੀ ਹੋਰ ਬਣਾਉਣਾ ਨਹੀਂ। ਗੁਰੂ ਗ੍ਰੰਥ ਹਮਾਰਾ ਏਕ ਗੁਰੂ ਦੇ ਧਾਰੀ ਹੋਰ ਬਣਾਉਣਾ ਨਹੀਂ। ਸਦਾ ਜ਼ੁਲਮ ਜ਼ਬਰ ਦੀ ਜੜ ਪੱਟਣੀ, ਸਦਾ ਜ਼ੁਲਮ ਜ਼ਬਰ ਦੀ ਜੜ ਪੱਟਣੀ, ਇਸ ਗੱਲ 'ਚ ਸਿੱਖੀ ਦੀ ਹੋ ਉੱਚੀ ਸ਼ਾਨ। ਸਤਨਾਮ ਵਾਹਿਗੁਰੂ ਵਾਹਿਗੁਰੂ ਸਤਨਾਮ। ਤੱਤੀ ਤਵੀ ਗਵਾਹੀ ਪੱਕੀਏ, ਜਿਨੇ ਨੀਂਹ ਸ਼ਹੀਦੀ ਦੀ ਰੱਖੀਏ। ਤੱਤੀ ਤਵੀ ਗਵਾਹੀ ਪੱਕੀਏ, ਜਿਨੇ ਨੀਂਹ ਸ਼ਹੀਦੀ ਦੀ ਰੱਖੀਏ। ਜਾ ਕੇ ਚਾਂਦਨੀ ਚੌਕ ਵਿੱਚ ਚੰਦ ਚੜਿਆ, ਹੱਕ ਲੈ ਗਏ ਆਖਰ ਹੱਕੀਏ। ਗੰਗੂ ਜਿਹੇ ਪਾਪੀ ਖਤਮ ਕਰੋ, ਲੂਣ ਖਾ ਕੇ ਜਿਹੜੇ ਕਰਨ ਹਰਾਮ। ਸਤਨਾਮ ਵਾਹਿਗੁਰੂ ਵਾਹਿਗੁਰੂ ਸਤਨਾਮ।
ਕਈ ਸੀਸ ਦਿੱਤੇ, ਕਈ ਪੁੱਤ ਵਾਰੇ, ਕਿਸੇ ਨੇ ਹਾਥੀ ਸੀ ਮਾਰੇ। ਕਈ ਸੀਸ ਦਿੱਤੇ, ਕਈ ਪੁੱਤ ਵਾਰੇ, ਕਿਸੇ ਨੇ ਹਾਥੀ ਸੀ ਮਾਰੇ। ਕੋਈ ਦੇਗ ਚ ਭੱਜ ਕੇ ਜਾ ਬੈਠਾ, ਕਿਸੇ ਦੇ ਖੋਪਰ ਗਏ ਤਾਰੇ। ਕੋਈ ਦੇਗ ਚ ਭੱਜ ਕੇ ਜਾ ਬੈਠਾ, ਕਿਸੇ ਦੇ ਖੋਪਰ ਗਏ ਤਾਰੇ। ਨਾ ਇਹ ਸਸਤੇ ਭਾਅ ਵਿੱਚ ਮਿਲੀ ਸਾਨੂੰ ਸਿੱਖੀ, ਨਾ ਸਸਤੇ ਭਾਅ ਵਿੱਚ ਮਿਲੀ ਸਾਨੂੰ। ਮੇਰੀ ਧਿਆਨ ਨਾਲ ਗੱਲ ਸੁਣੋ ਤਮਾਮ, ਸਤਨਾਮ ਵਾਹਿਗੁਰੂ ਵਾਹਿਗੁਰੂ ਸਤਨਾਮ। ਇਹ ਜੋ ਸਰਬ ਸਾਂਝੀ ਗੁਰਬਾਣੀ ਏ, ਸੱਚ ਰੱਬ ਨੂੰ ਮਿਲਣ ਦੀ ਕਹਾਣੀ ਏ। ਇਹ ਜੋ ਸਰਬ ਸਾਂਝੀ ਗੁਰਬਾਣੀ ਏ, ਸੱਚ ਰੱਬ ਨੂੰ ਮਿਲਣ ਦੀ ਕਹਾਣੀ ਏ। ਨਾ ਕੋਈ ਉੱਚਾ ਹੈ ਨਾ ਨੀਵਾਂ ਹੈ, ਨਾ ਕੋਈ ਉੱਚਾ ਹੈ ਨਾ ਨੀਵਾਂ ਹੈ, ਸਭ ਕੁਦਰਤ ਦਾ ਹੀ ਪਾਣੀ ਏ। ਗੁਰੂ ਘਰ ਦੀ ਮਹਿਮਾ ਕਰਦਾ ਰਹੂ, ਜਿਹਨੂੰ ਕਹਿੰਦੇ ਜਗਰਾਵਾਂ ਵਾਲਾ ਸ਼ਹਿਰ ਗੁਰਨਾਮ। ਸਤਨਾਮ ਵਾਹਿਗੁਰੂ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ। ਇੰਨਾ ਕੁਝ ਕਹਿੰਦਾ ਹੋਇਆ ਖਮਾ ਦਾ ਜਾਚਕਾਂ, ਜਿਨ੍ਹਾਂ ਮੇਰੇ ਵੀਰਾਂ ਨੇ ਹੌਸਲਾ ਅਫਜ਼ਾਈ ਕੀਤੀ ਹੈ, ਬਹੁਤ ਬਹੁਤ ਧੰਨਵਾਦ ਜੀ।